ਦੇਸੀ ਝੋਲੇ 'ਚ ਚਾਹ। ਸਤਿ ਸ਼੍ਰੀ ਅਕਾਲ ਭਾਜੀ, ਚਾਹ ਪੀ ਲਓ ਯਾਰ। ਚੌਲ ਆ ਗਏ।
ਖਾ ਲੈਣੇ ਚੌਲ ਜ਼ਿਆਦਾ ਫਿਰ।
ਚਾਹ ਆਪਾਂ ਦੇ ਕੇ ਆ ਗਏ ਆਂ, ਮੈਂ ਤੇ ਦੀਪ ਚਾਹ ਦੇ ਆਏ ਆਂ। ਬੰਦੇ ਲੱਗੇ ਉੱਥੇ, ਬੰਦੇ ਦੋ ਨੇ ਅੱਜ, ਫੇਰ ਅੱਜ ਇੱਕ ਹੀ ਆਇਆ, ਵੇਖ ਲਾ, ਹੈ ਕਿ ਨਹੀਂ?
ਇੱਕ ਹੀ ਆ, ਮੈਨੂੰ ਟੈਨਸ਼ਨ ਬੜੀ ਪਈ ਆ। ਲੈ ਸਹੀ ਗੱਲ ਆ, ਪਾਪਾ ਵਿਚਾਰਾ ਅੱਜ ਖਾਲੀ ਹੱਥੀਂ ਮੱਥਾ ਟੇਕਣ ਡਿਆ ਯਾਰ, ਇਹ ਕਰਦਾ ਕਰਦਾ ਨਹੀਂ।
ਕਿਤੇ ਨਹੀਂ ਮੱਥਾ ਟੇਕਿਆ ਨੀ ਪੈਸਾ।
ਉਹ ਬਟੂਆ ਚ ਚੁੱਕਿਆ ਗਿਆ ਨਾ, ਕੋਈ ਪੈਸਾ ਡੈਡੀ ਦੇ ਕੋਲ 10 ਰੁਪਏ ਵੀ ਨਹੀਂ ਰਹਿ ਗਏ। ਕਜਾ ਇਹਨੇ ਵਿਚਾਰੇ ਨੇ।
ਮੇਲਿਆਂ ਵਿੱਚ ਵੀ ਲੋਕੀ ਚੋਰ ਨਹੀਂ ਛੱਡਦੇ, ਵੇਖ ਲਾ ਹੁਣ।
ਕਿਤੇ ਨਹੀਂ ਆਂਦਾ ਮੈਂ ਕਿਤੇ 10 ਰੁਪਏ ਨਹੀਂ।
ਅਸਲ
ਸਾਈਡ ਵਾਲੀ ਜੇਬ ਤੋਂ ਛੇਤੀ ਨਿਕਲਦੇ ਦੀਪੂ।
ਪਰ ਫਿਰ ਵੀ ਭਾਜੀ ਹੱਥ ਅੜਾਉਂਦੇ ਅੜਾਉਂਦੇ ਆ, ਬਾਈ ਚਾਂਸ ਜੇ ਮਤਲਬ ਅੜ ਗਿਆ ਹੱਥ ਤੇ ਫਿਰ ਵੀ ਆ ਸਾਈਡ ਵਾਲੀ ਇਹ ਹੁੰਦੇ ਉਤਲੀ ਚ ਤੇ ਬਸ ਐਂ ਹੀ ਕਰਨਾ, ਬਸ ਇੱਥੋਂ ਐਂ ਹੋ ਗਿਆ ਤੇ ਐਂ ਪੋਲੇ ਜੇ ਬਸ ਐਂ ਹੀ। ਸਾਈਡ ਵਾਲੀ ਚ ਕਿੱਥੇ ਹੱਥ ਕਜਾ ਠਾਂ ਜੇ ਪਾ ਕੇ ਤੇ ਫਿਰ ਉਹਨੂੰ ਕੱਢਣਾ ਆ, ਥੋੜਾ ਫਰਕ ਪੈ ਜਾਂਦਾ ਇਹ ਚੀਜ਼ ਦਾ।
ਖਾ ਲਈਏ। ਲੈ ਵੀ ਚਾਹ ਪਾਣੀ ਦੇ ਆਏ ਆਂ, ਹੁਣ ਚੱਲੇ ਫਿਰ ਹੌਸਪੀਟਲ। ਚਲੋ ਜੀ, ਚੱਲੀਏ ਯਾਰ। ਸ਼ਾਮੀ ਉਹਨਾਂ ਸੱਦਿਆ ਸੀ, ਸ਼ਾਮਾਂ ਪੈ ਗਈਆਂ, 3 ਕੁ ਵੱਜ ਗਏ ਨੇ, ਮਤਲਬ ਕਿ ਸ਼ਾਮ ਦਾ ਟਾਈਮ ਹੋ ਜਾਣਾ, ਆਉਂਦੇ ਨੂੰ ਸ਼ਾਮਾਂ ਪੈ ਹੀ ਜਾਣੀਆਂ। ਰਸ਼ ਕਾਫੀ ਹੁੰਦਾ, ਮੈਂ ਕਿਹਾ ਚਲੋ ਪਹਿਲਾਂ ਚੱਲ ਜਾਂਦੇ ਆਂ, ਮੁੜ ਕੇ ਵਾਰੀ ਨਹੀਂ ਆਉਂਦੀ, ਪਰਚੀ ਪੁਰਚੀ ਬਣਾਉਣੀ ਪੈਂਦੀ, ਬੜਾ ਟਾਈਮ ਲੱਗ ਜਾਂਦਾ। ਚਲੋ ਮਹਾਰਾਜ ਕਿਰਪਾ ਹੀ ਕਰੇ। ਜੀ ਆਪਾਂ ਪਹੁੰਚ ਗਏ ਬਟਾਲਾ ਹੌਸਪੀਟਲ। ਸ਼ਾਮਾਂ ਪੈ ਗਈਆਂ। ਮੈਡੀਸਨ ਲੈ ਕੇ ਹੁਣ ਚੱਲੇ ਆਂ ਘਰ ਵਾਪਸ। ਕੀ ਹਾਲ ਜੀ ਹੁਣ? ਠੀਕ ਆ? ਰਾਤੀ ਬਹੁਤਾ ਮੰਦਾ ਹਾਲ, ਹੁਣ ਥੋੜਾ ਜਿਹਾ ਫਰਕ ਵਾ। ਮੈਡੀਸਨ ਲੈ ਲਈ, ਹੁਣ ਚੱਲੇ ਆਂ ਆਪਾਂ ਘਰ ਨੂੰ।
ਆ ਖਾ ਲਓ।
ਮੈਂ ਨਹੀਂ ਖਾਣਾ ਨਾ, ਉਹਨੂੰ ਪੁੱਛੋ ਓਏ, ਉਸਤਾਦ ਜੀ ਬੈਠੇ ਨੇ।
ਮੈਂ ਵੇਖਣ ਡਿਆ ਸੀਗਾ, ਚਾਰ ਫੇਰੇ ਮਾਰਤੇ ਉਦੋਂ ਦੇ, ਬੰਦਾ ਇੱਕੋ ਵਾਰੀ ਰੱਜ ਕੇ ਖਾ ਲੇ ਜੋ ਖਾਣਾ।
ਖਾ ਲਓ।
ਇਹ ਕੀ ਹੈ?
ਪਨੀਰ।
ਸਬਜ਼ੀ ਪਨੀਰ।
ਡਾਕਟਰ ਕਹਿੰਦਾ ਇਹਨੂੰ ਪਨੀਰ ਵੀ ਦਿਓ ਕੱਚਾ, ਖਾ ਲੂੰਗਾ।
ਖਾਓ, ਖਾਓ, ਪਨੀਰ ਲਿਆਓ। ਉਹਨੂੰ ਕਹਿਣਾ ਸੀ ਪਨੀਰ ਨਹੀਂ ਖਾਂਦੀ, ਲੱਡੂ ਕਰਾਰੇ ਖਾਂਦੀ ਏ।
ਆਹੋ, ਆਪਾਂ ਨੰਗਾ ਲੱਡੂ ਵਾਲਾ।
ਉਹ ਵੇਖ ਲਾ, ਮੌਕੇ ਤੇ ਲੱਡੂ ਕਰਾਰੇ ਦਾ ਭਾ ਲੱਭ ਗਿਆ ਨਾਲ।
ਨੰਗਾ ਵੇਲਾ ਹਾਂ।
ਨਾ, ਨਾ, ਬਸ। ਉਹ ਵੇਖ ਕੇ ਖਲੋ ਗਿਆ ਵੀਰ ਵਿਚਾਰਾ, ਵੀ ਖਣੀ ਲੈਣੇ ਆ।
ਹੁਣ ਆਪਾਂ ਜਾਣਾ ਪਲਾਟ 'ਚ, ਹੁਣ ਮੈਂ ਚੱਲਿਆ। ਵੈਸੇ ਮੈਂ ਇਕੱਲਾ ਹੀ ਚੱਲਿਆ ਸੀ, ਕਹਿੰਦੀ ਮੈਂ ਵੀ ਜਾਣਾ।
ਵੇਖਿਆ ਕੀ ਕਹਿਣ ਡਈ ਭਲਾ, ਸੁਣੋ ਗੱਲ, ਕੀ ਕਹਿਣੀ ਆ?
ਓਦਾਂ ਖਾਣੇ ਹੀ ਠੀਕ ਨਹੀਂ ਨਾ।
ਚਲੋ ਚੱਲੀਏ ਫਿਰ।
ਕਿੱਡਾ ਸੋਹਣਾ ਬੋਲੀ, ਕਹਿੰਦੀ ਓਦਾਂ ਦੇ ਖਾਣੇ ਨਹੀਂ, ਪਰ ਮੈਂ ਅੱਜ ਠੀਕ ਨਹੀਂ।
ਆਹੋ, ਅੱਜ ਇੰਜੈਕਸ਼ਨ ਲੱਗੇ ਨਾ, ਹੌਸਪੀਟਲੋਂ ਆਈ।
ਉਹ ਤੁਹਾਡਾ ਭਲਾ।
ਹੁਣ ਮਗਰੋਂ ਪਾਣੀ ਨਾ ਪੀਵੀਂ, ਵਿੱਚ ਪੀ ਲਾ ਪਾਣੀ ਥੋੜਾ ਜਿਹਾ। ਮਗਰੋਂ ਪੀਤਾ ਤੇ ਤਲੀ ਸਬਜ਼ੀ ਆ ਤੇ ਖਾ।
ਇਹ ਏਦਾਂ ਦਾ ਸਿੰਕ ਲਵਾਉਂਦਾ ਉੱਥੇ ਇਰਾਦਾ ਤੇ ਕੋਈ ਏਦਾਂ ਦਾ।
ਏਦਾਂ ਦਾ ਨਾ ਲਵਾਇਓ।
ਨਹੀਂ ਤੇ ਉਹ ਚੌਰਸ ਜਿਹਾ ਕੌਲੀ ਜਿਹੀ।
ਚੌਰਸ ਆ, ਚੌਰਸ ਠੀਕ ਆ, ਏਦਾਂ ਨਾ ਲਾਇਓ, ਮੈਂ ਤਰਲੇ ਲੈਣ ਡਿਆ।
ਇਹ ਪਾਣੀ ਬਾਹਰ ਆਉਂਦਾ ਨਾ।
ਪਾਣੀ ਬਾਹਰ ਬਹੁਤ ਆਉਂਦਾ ਯਾਰ।
ਅਸਲ 'ਚ ਨਾ ਟਾਇਲ ਚਾਹੀਦੀ ਇਹਦੇ ਉੱਤੇ।
ਮੈਂ ਅਸਲ ਦੇ ਵਿੱਚ ਇਹ ਰੱਖਿਆ ਉੱਪਰ ਜਾਂਦਾ ਵਾ, ਮੈਂ ਵਿੱਚ ਖੁਭਾ ਤਾ ਨਾ ਵੱਢ ਕੇ ਨਾ, ਬੋਰਡ ਨੂੰ ਵੱਢ ਕੇ ਤੇ ਵਿੱਚ ਕਰਤਾ ਉਹਨੂੰ।
ਆਹੋ, ਇਹ ਉੱਪਰ ਹੁੰਦਾ ਕੌਲਾ ਜਿਹਾ ਨਾ।
ਉੱਪਰ ਹੁੰਦਾ ਕਿ ਜਦੋਂ ਤੁਸੀਂ ਨਵਾਂ ਘਰ ਬਣਾਉਣਾ ਨਾ, ਫਿਰ ਏਦਾਂ ਦੀਆਂ ਡੰਡੀਆਂ ਪਾ ਕੇ ਨਾ, ਸ਼ੋਕੇਸ ਬਣਾਉਣਾ, ਏਦਾਂ ਦੀਆਂ ਡੰਡੀਆਂ ਪਾ ਕੇ ਨਾ, ਜਿਹੜੀਆਂ ਬਰੀਕ ਬਰੀਕ।
ਲੈ।
ਆਹ ਵੇਖ ਲਾ, ਇਹਦੇ ਨਾਲ ਪਹਿਲਾਂ ਕਿਰਨ ਖੇਡਦੀ ਹੁੰਦੀ ਸੀ ਤੇ ਹੁਣ ਮੇਰੀ ਧੀ ਖੇਡਦੀ ਹਰਗੁਣ।
ਹੈਂ?
ਫਰੈਂਡ ਮੇਰੀ ਪੁਰਾਣੇ ਸਾਲ ਦੀ।
ਹੁਣ ਨਵਾਂ ਸਾਲ ਆ ਗਿਆ ਨਾ। ਇਹ ਸਕੂਟਰੀ ਤੇ ਭਾਜੀ ਏਦਾਂ ਬੈਠੀ ਹੁੰਦੀ ਸੀ, ਏਦਾਂ ਕਰਕੇ, ਏਦਾਂ। ਤੇ ਉਹ ਸਕੂਟਰੀ ਕੋਈ ਲੈ ਗਿਆ ਬਸ, ਇਹ ਉਤਲੀ ਇਕੱਲੀ ਛੱਡ ਗਿਆ।
ਚਲੋ ਏਦਾਂ ਹੀ ਆ ਯਾਰ।
ਲਗਾ ਦੇ ਤੇ ਪਾ ਹੁਣ।
ਚਲੋ ਵੀ ਚੱਲੀਏ।
ਆ ਨਾ।
ਅੱਛਾ, ਬੜੇ ਵਧੀਆ ਪਲਾਸਟਿਕ ਦੇ। ਚਲੋ ਹੁਣ ਚੱਲੀਏ, ਦੀਪ ਨੂੰ ਵੀ ਖੜਦੇ ਨਾਲ। ਚੱਲ ਆ ਜਾ ਤੂੰ, ਇੱਥੇ ਕੀ ਕਰਨਾ ਘਰੇ। ਆ ਲੈ ਤੂੰ ਚਲਾ ਯਾਰ।
ਚਾਬੀ ਕਿੱਥੇ ਭਲਾ ਯਾਰ? ਮੇਰੇ ਵਾਲੀ ਗੱਡੀ ਦੀ ਵੀ ਚਾਬੀ ਕਿੱਥੇ ਭਲਾ?
ਗੱਡੀ ਦੀਆਂ ਨੁਕਸ ਬਿੱਲੀਆਂ ਕੱਢੀ ਜਾਣੀਆਂ ਹੁੰਦੀਆਂ। ਉਹ ਤੇਰਾ ਭਲਾ ਹੋ ਜੇ।
ਆਹ ਹਾਲੋਂ ਹੀ ਹਾਲੋਂ। ਇਹ ਹੋ ਗਈ ਖਰਾਬ, ਇਹ ਮੁਸ਼ਕ ਵਰਨ ਡਿਆ ਕਿਦਾਂ।
ਕਿੰਨੇ ਦਿਨਾਂ ਦੀ। ਉਹ ਉੱਥੇ ਸੁੱਟ ਦੀਂ ਪਲਾਟ 'ਚ ਹੀ ਹੁਣ।
ਆ ਵੇਖੋ।
ਪਲਾਟ 'ਚ ਸੁੱਟ ਦੀਂ ਮੈਂ ਕਹਿੰਦਾ ਹੁਣ ਇਹਨੂੰ ਯਾਰ।
ਇਹਨੂੰ
ਉੱਥੇ ਸੁੱਟ ਦੀਂ ਹੁਣ ਪਲਾਟ 'ਚ ਦੀਪੂ। ਮੰਨ ਕਹਿਣਾ।
ਹਾਂਜੀ, ਹਾਂਜੀ।
ਪਲਾਟ 'ਚ ਸੁੱਟ ਦੀਂ ਮੈਂ ਤਾਂ ਕਹਿਣ ਡਿਆ ਇਹਨੂੰ।
ਇਹਨੂੰ ਪਲਾਟ ਸੁੱਟਦੇ ਹੈਗੇ ਇਹਨੂੰ। ਮੁਸ਼ਕ ਬੜੀ ਯਾਰ, 2 ਮਿੰਟ ਡਿੱਗੀ ਖੋਲ ਦਈਏ ਯਾਰ।
ਇਹ ਹਾਲੋਂ ਤੇ ਪਈ ਪਈ ਆਕੜ ਗਈ।
ਹਾਲੋਂ ਖੜਨੀ ਯਾਰ, ਉੱਤੇ ਦੇਣੀ ਵੜਦੇ ਨਹੀਂ ਹੋਣਾ ਨੇ ਉਹ। ਅਸਲ 'ਚ ਨਾ ਕੰਮ ਹੀ ਖਰਾਬ ਹੋ ਗਿਆ।
ਲਓ ਜੀ, ਚੱਲ ਪਏ ਆਪਾਂ ਹੁਣ ਘਰੋਂ ਦੀਪ ਦੀ ਗੱਡੀ 'ਚ।
ਗੱਡੀ ਮੈਂ ਤਾਂ ਫਾਰਚੂਨਰ ਵੀ ਲੈ ਲੈਣੀ, ਪਰ ਮੈਂ ਵੈਸੇ ਹੀ ਨਹੀਂ ਲਈ। ਮੈਂ ਕਿਹਾ ਨਹੀਂ।
ਲਈ ਤਾਂ ਹੈਗੀ ਫੋਰਚੂਨਰ ਪਹਿਲਾਂ।
ਉਹ ਲਈ ਫਾਰਚੂਨਰ ਲਈ ਨਾ, ਹੁਣ ਮੈਂ ਟੌਪ ਮਾਡਲ ਲੈਣੀ ਸੀ ਜਿਹੜੀ 60 ਲੱਖ ਦੀ ਆ, ਪਤਾ ਨਹੀਂ 50 ਦੀ ਕਿ 60 ਦੀ ਆ, ਉਹ ਲੈਣੀ, ਪਰ ਮੈਂ ਕਿਹਾ ਨਹੀਂ, ਇਹ ਤਾਂ ਹੁਣ ਕਿੱਲਾ ਹੀ ਕਿਤੇ ਉਹ ਕੱਢਣਾ, ਫਿਰ ਇਹ ਲੈ ਲਈ ਮੈਂ।
ਨਹੀਂ, ਆ ਵੀ ਸੋਹਣੀ ਆ ਗੱਡੀ ਆਪਣੀ ਜਿਹੜੀ ਹੈਗੀ, ਮਾੜੀ।
ਹਾਂ, ਉਹ ਦਰਅਸਲ ਨਾ ਪਹੁੰਚ ਨਹੀਂ ਪਈ।
ਚਲੋ ਕੋਈ ਨਹੀਂ।
ਹੱਸਣ ਡਿਆ ਵਾਂ।
ਸੰਤੁਸ਼ਟੀ ਹੋਣੀ ਚਾਹੀਦੀ, ਭਾਵੇਂ ਛੋਟੀ ਗੱਡੀ ਭਾਵੇਂ ਵੱਡੀ ਆ, ਕੋਈ ਗੱਲ ਨਹੀਂ।
ਜਿਹਦੇ ਕੋਲ ਜਿਹੜੀ ਗੱਡੀ ਹੈ ਨਾ, ਉਹ ਉਹਦੇ ਵਾਸਤੇ ਉਹੀ ਫਾਰਚੂਨਰ, ਰੇਂਜ ਰੋਵਰ ਉਹੀ ਉਹਦੇ ਵਾਸਤੇ ਹੈ ਕਿ ਨਹੀਂ, ਜਿਹੜੀ ਮੌਕੇ ਤੇ ਬਾਰਿਸ਼ ਤੋਂ ਬਚਾ ਜੇ, ਕਿ ਨਹੀਂ?
ਬਸ ਸਹੀ ਗੱਲ।
ਤੈਨੂੰ ਵੇਖਿਆ ਵਰਨਾ ਮਿੱਟੀ ਹੋ ਗਈ ਤੇ ਫਿਰ ਉਹਦੀ ਜਗ੍ਹਾ ਤੇ ਆਲਟੋ ਕੰਮ ਆਈ ਭਲਾ।
ਮਰੂਤੀ ਕੰਮ ਆਈ ਸੀ।
ਸਾਡੀ ਮਰੂਤੀ ਹੀ ਕਾਰ ਆ, ਮਰੂਤੀ ਕੰਮ ਆਈ ਕਿ ਨਹੀਂ?
ਮਰੂਤੀ।
ਉਹਦੇ ਨਾਲ ਵਰਨਾ ਜਿਹੜੀ ਉਹ ਬਸ
ਪਰ ਆਲਟੋ ਨੇ ਬੜਾ ਟਾਈਮ ਕੱਢਿਆ, ਆਲਟੋ ਨੇ।
ਆਲਟੋ ਨੇ ਬਹੁਤ ਟਾਈਮ ਕੱਢਿਆ। ਮੈਂ ਜਾਚ ਵੈਸੇ ਆਲਟੋ ਤੋਂ ਸਿੱਖੀ ਹੈ।
ਜਦੋਂ ਪਿੰਡ ਗਏ ਇਕੱਲੇ।
ਹਾਂ, ਇੱਕ ਵਾਰੀ ਭਰਾ ਮੈਂ ਲੈ ਗਿਆ ਤੇ ਮੁੜ ਕੇ ਮੈਨੂੰ ਬੈਕ ਕਰਨੀ ਨਾ ਆਵੇ, ਪੈ ਗਿਆ ਪੰਗਾ। ਪਰ ਕਰ ਲਈ ਫਿਰ ਥੋੜਾ ਟਾਈਮ।
ਸਹਿ ਸਹਿ ਪਤਾ ਲੱਗਦਾ ਜਾਂਦਾ, ਜਿਉਂ ਜਿਉਂ ਬੰਦਾ ਹੁੰਦਾ ਨਾ ਮੈਚੁਰ, ਫਿਰ ਪਤਾ ਲੱਗਦਾ ਜਾਂਦਾ ਸਹਿ ਸਹਿ।
ਹੋਰ।
ਨਾਲ ਹੀ ਦੋਵੇਂ।
ਹੁਣ ਜਾ ਰਹੇ ਹਾਂ ਘਰ।
ਪਾਪਾ ਵੇਖੀਂ ਮੇਰੀ ਗੱਡੀ ਨਾ ਰਗੜ ਦੀਂ ਯਾਰ, ਏਦਾਂ ਨਾ ਕਰ।
ਕਿਉਂਕਿ 5 ਵਜ ਚੱਲੇ, 5:30 ਹੋ ਗਿਆ ਟਾਈਮ, ਕਿ ਚਾਹ ਦੇ ਜਾਂਦੇ
ਏਦਾਂ ਦਾ ਭਾਜੀ ਹੁਣ ਥ੍ਰੀ ਵੀਲਰ ਜਿਹਾ ਪਾਉਣਾ ਇੱਕ, ਜਿਹਦੇ ਤੇ ਐਂ ਕਵਰ ਨਹੀਂ ਆਇਆ ਹੁੰਦਾ ਬੰਦਾ, ਮਗਰ ਬਹਾਲ ਕੇ ਸਾਰੇ ਲੈ ਜਾਏ ਜਦੋਂ ਮਰਜ਼ੀ।
5:30 ਹੋ ਗਏ।
ਆਹ ਗੱਡੀ ਦੀ ਮਾਈਲੇਜ ਵੀ ਚੰਗੀ ਆ, ਔਰਾ ਗੱਡੀ ਜੇਹੜੀ ਆ।
ਔਰਾ ਕੋਈ, ਔਰਾ ਉਹ ਘੱਟ ਲੈਂਦੇ ਲੋਕੀ ਗੱਡੀ।
ਹਾਂ, ਘੱਟ ਲੈਂਦੇ। CNG ਗੱਡੀ ਏ।
CNG।
Petrol, CNG।
ਮੈਂ ਚਾਹ ਲੈ ਜਾਈਏ, ਮਿਸਤਰੀ ਉਡੀਕਦੇ ਹੋਣੇ ਆ, ਸਵੇਰੇ ਦੇ ਗਏ ਇੱਕ ਵਾਰੀ।
ਮੇਰੇ ਡੈਡੀ ਜੀ ਵੀ ਆਉਣ ਵਾਲੇ ਨੇ, ਉਹ ਟਰੱਕ ਤੇ ਉਤਲੇ ਬੰਨੇ ਬੈਠੇ ਨੇ। ਐ ਪੂਰੀ ਹਵਾ ਦੇ ਵਿੱਚ ਫਰਲ ਫਰਲ ਇੱਧਰ ਉੱਧਰ ਨੂੰ ਜਾਵੇ ਹਵਾ। ਜਰਾ ਟੈਨਸ਼ਨ ਚ ਰਿਹਾ ਹੋਣਾ ਵਿਚਾਰਾ ਕਿ ਨਹੀਂ। ਚਲੋ ਕੋਈ ਗੱਲ ਨਹੀਂ।
ਆਣ ਕੇ ਕਰਦੇ ਆ।
ਮਹਾਰਾਜ ਅਗਾੜੀ ਅਰਦਾਸ ਕਰਦਾ ਹੋਣਾ ਵਾ।
ਚਲੋ ਕੋਈ ਨਹੀਂ, ਹੋ ਜਾਂਦਾ ਯਾਰ।
ਹੋ ਜਾਂਦਾ, ਹੋ ਜਾਂਦਾ ਕਈ ਵੇਲੇ ਯਾਰ। ਹੋਰ ਕੀ।
ਲਓ ਜੀ, ਪਹੁੰਚ ਗਿਆ। ਕਿਰਨ ਵੀ ਆ ਗਈ। ਕਿਰਨ ਕਹਿੰਦੀ ਮੈਂ ਦੇਖਣਾ ਵਾ ਕਿੰਨਾ ਕੁ ਪਲਸਤਰ ਹੋ ਗਿਆ। ਆਜੋ। ਠੀਕ ਵਾ ਹੁਣ? ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਸਭ ਠੀਕ ਹੋਣਾ। ਆਹ ਤਾਲਾ ਵਾਲਾ ਵੀਰਾਂ ਨੇ ਬਾਹਰ ਮਾਰਤਾ ਸੀ। ਚਿੱਕੜ ਬੜਾ ਈ, ਧਿਆਨ ਨਾਲ।
ਆਹ ਇੰਨੇ ਬੜਾ ਟਾਈਮ ਕਰਨਾ ਕੁੜੀ ਆ, ਕਿੱਧਰ ਨੂੰ?
ਚਿੱਕੜ 'ਚ ਪੈਰ ਨਾ ਫਿਸਲ ਜੇ।
ਕੀ ਹੋਇਆ? ਲੰਘੋ।
ਚਾਹ ਪੀ ਲਓ ਭਾਜੀ, ਆਇਓ ਯਾਰ।
ਲੰਘੋ।
ਆਹ ਵੀਰ ਨੇ ਕਰਤਾ ਇਹ ਵੀ, ਤਕਰੀਬਨ ਕਰ ਹੀ ਦਿੱਤਾ। ਹੋ ਹੀ ਗਿਆ ਨਾ ਇੱਧਰੋਂ ਇੱਧਰੋਂ ਸਾਰਾ ਹੀ ਕਰਤਾ ਉਹਨੇ ਸਾਰਾ ਇੱਧਰੋਂ। ਅੱਜ ਹੀ ਲੱਗੇ ਇੱਧਰ ਕਰਨ। ਕਰਤਾ ਸਾਰਾ ਹੀ ਕੰਪਲੀਟ। ਇਹ ਕਰੂਗਾ ਕਿ ਆਪੇ ਸ਼ਾਇਦ ਸਹਿਜੇ ਇਹਨੇ ਇਹ ਕਰ ਹੀ ਦੇਣਾ ਇਹਨੇ ਆਪੇ ਹੀ, ਹੈ ਕਿ ਨਹੀਂ? ਮੈਂ ਚਿੱਕੜ ਚਿੱਕੜ ਕੀਤਾ ਥੱਲੇ। ਉਹ ਮੈਂ ਕਿਹਾ ਬਾਅਦ ਚ ਕਰ ਦਿਓ, ਉਹ ਜਿਹੜੀ ਮਹਿੰਦੀ ਜੀ। ਹੈਂ? ਚਿੱਕੜ ਬਹੁਤ ਉਹਦੇ। ਤੇ ਆਹ ਉਹ ਕਰਤੀ ਉਹਨਾਂ ਮਹਿੰਦੀ, ਪਰ ਅੰਦਰੋਂ ਪਲਸਤਰ ਕਰਨ ਵਾਲੀ ਆ ਨਾ, ਅੰਦਰੋਂ ਮੈਂ ਕਿਹਾ ਬਾਅਦ ਚ ਕਰ ਦਿਓ ਤਕਰੀਬਨ। ਹੈਂ?
ਅੰਦਰੋਂ ਰਹਿਣ ਦੇ।
ਦੇਖਦਾ ਅੰਦਰੋਂ। ਆਹ ਵੀ ਕਰਤਾ ਇਹਨਾਂ ਨੇ ਕਮਰਾ ਸਾਰਾ ਕੰਪਲੀਟ।
ਅੰਦਰੋਂ, ਅੰਦਰ ਦਾ ਨਾ ਲਾਸਟ ਤੇ ਸੋਚ ਲਿਓ, ਲਾਸਟ ਤੇ ਕਰਾ ਲਿਓ ਅੰਦਰ ਦਾ ਜਿਹੜਾ ਨਹੀਂ ਹੁੰਦਾ।
ਮੈਂ ਵੀ ਉਹ ਕਹਿਣਾ, ਅੰਦਰੋਂ ਲਾਸਟ ਤੇ ਕਰਦੇ ਆਂ ਗੱਲ ਉਹਦੇ ਨਾਲ। ਲਓ ਜੀ, ਚਲੋ ਬੈਠੇ ਆਂ ਆਪਾਂ ਇੱਥੇ, ਟਾਈਮ ਹੀ ਕੱਢਣ ਡਏ ਅਸੀਂ ਵੀ। ਕਿਰਨ ਇੱਧਰ ਬੈਠੀ ਵਿਚਾਰੀ। ਚਲੋ ਏਦਾਂ ਹੀ ਆ।
ਅਸੀਂ ਰੇਤ ਦਾ ਧਿਆਨ ਰੱਖਣ ਡਏ ਕਿ ਬਾਰਿਸ਼ ਕਦੋਂ ਆਉਂਦੀ ਏ।
ਮਿਸਤਰੀ ਲੱਗੇ ਆ ਇੱਥੇ। ਕਮ ਸਾਡਾ ਲਮਕੀ ਜਾਣ ਡਿਆ, ਪਤਾ ਨਹੀਂ ਕੀ ਗੱਲ ਆ, ਕਮ ਸਿਰੇ ਚੜ੍ਹਦਾ ਹੀ ਨਹੀਂ ਗਾ। ਆਪੇ ਮਹਾਰਾਜ ਕਰੂਗਾ ਸਾਰੇ ਕੰਮ, ਕੋਈ ਗੱਲ ਨਹੀਂ। ਗੁਰੂ ਰਾਮਦਾਸ ਰਾਖਾ ਸਭ ਦਾ, ਕੋਈ ਗੱਲ ਨਹੀਂ। ਆਂਹਦੇ ਹੁੰਦੇ ਨਾ, ਕੋਈ ਵੀ ਕੰਮ ਆ ਤੇ ਟੈਨਸ਼ਨ ਲੈਣੀ ਚਾਹੀਦੀ, ਘਬਰਾਉਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਆਪੇ ਮਹਾਰਾਜ ਕਰੂਗਾ ਸਾਰੇ ਕੰਮ। ਜੇ ਉਹਨੇ ਸ਼ੁਰੂ ਕਰਵਾਇਆ ਕੰਮ ਤੇ ਆਪੇ ਨੇਪਰੇ ਵੀ ਉਹ ਚੜ੍ਹੇਗਾ। ਰੇਤ ਰੂਤ ਕਿੱਦਾਂ ਖਿੱਲਰੀ, ਇਹ ਇਕੱਠੀ ਕੁੱਠੀ ਕਰਦੀ ਨਹੀਂ। ਦੀਪ ਚੱਲਿਆ, ਅਸੀਂ ਇੱਥੇ ਹੀ ਆਂ।
آپاں ایتھے بیٹھے آں فی الحال اجے۔ آپاں دیپ نے جانا کتے اصل چ، ਦੀਪ ਚੱਲਿਆ ਆਪਣੇ ਸਹੁਰੇ ਸੰਦੀਪ ਨੂੰ ਲਿਆਉਣ ਵਾਸਤੇ ਤੇ ਅਸੀਂ ਇੱਥੇ ਹੀ ਆਂ ਬੈਠੇ। ਅਸੀਂ ਕਿਹਾ ਥੋੜ੍ਹਾ ਰੁਕ ਕੇ ਜਾਵਾਂਗੇ, ਅਸੀਂ ਘਰ ਜਾ ਕੇ ਕੀ ਕਰਨਾ, ਹੈ ਕਿ ਨਹੀਂ?
ਦੀਪ ਨੇ ਆਉਣਾ ਕੱਲ੍ਹ।
ਕੱਲ੍ਹ ਆਉਣਾ। ਲਓ ਜੀ, ਚੱਲ ਪਏ ਆਪਾਂ ਤੁਰ ਕੇ ਹੀ, ਝੋਲਾ ਹੱਥ 'ਚ ਚਾਹ ਵਾਲਾ। ਦੀਪ ਲੱਗਦਾ ਚੱਲ ਗਿਆ ਘਰੇ, ਉਹਨੇ ਜਾਣਾ ਸੀ ਲੱਗਦਾ ਅੰਮ੍ਰਿਤਸਰ। ਚਲੋ ਦੇਖਦੇ ਆਂ, ਆਂਹਦਾ ਮੈਂ ਆ ਜਾਨਾ ਲੈਣ। ਜੇ ਨਾ ਆਇਆ ਤੇ ਆਟੋ ਲੈ ਕੇ ਚੱਲ ਜਾਂਗੇ ਘਰ, ਫਿਰ ਮਾਰਨ ਸਹਿ ਸਹਿ। ਰੋਡ ਤੋਂ ਆਟੋ ਮਿਲ ਜਾਣਾ ਸਾਨੂੰ।
ਐਂ ਦੀ ਕਰੀਏ।
ਐਂ ਐਂ ਚੱਲ ਜਾਂਦੇ, ਐਂ ਦੀ, ਐਂ ਦੀ। ਬੰਦਾ ਕਰਦਾ ਰਵੇ ਨਾ ਗੱਲੀਂ ਬਾਤੀਂ, ਕਿੰਨਾ ਕੁ ਪੈਂਡਾ ਵੱਢਿਆ ਜਾਂਦਾ। ਲੈ ਵੀ ਆ ਗਿਆ ਪ੍ਰਧਾਨ ਸਾਡਾ ਤਿਆਰ ਸ਼ਿਆਰ ਹੋ ਕੇ। ਚਲੋ ਬੈਠੋ ਤੁਸੀਂ। ਚਲੋ ਯਾਰ ਠੀਕ ਆ। ਵੇਖ ਲਾ, ਅਸੀਂ ਤੁਰ ਕੇ ਆ ਗਏ, ਵੇਖ ਲਾ। ਚਲੋ ਚੱਲੀਏ ਘਰ ਨੂੰ।
ਦੁੱਧ ਨਹੀਂ ਆਉਣਾ, ਕੱਲ੍ਹ ਆਉਣਾ ਭਾਜੀ, ਹੁਣ ਤੁਹਾਨੂੰ ਪਤਾ ਹੀ ਆ।
ਚੰਗਾ।
ਕੱਲ੍ਹ ਆਉਣਾ ਵਾ, ਜਾਣਾ ਕਿਸੇ ਨੂੰ ਯਾਰ ਮਿਲਣ ਵਾਸਤੇ ਜਾਣਾ ਐ।
ਬੂਹਾ ਬੜੀ ਜ਼ੋਰ ਚ ਭੰਨਿਆ।
ਲੈ ਵੀ ਡੈਡੀ ਹੋਣੀ ਪਹੁੰਚ ਗਏ ਹੈਂ। ਹੋਰ ਡੈਡੀ ਜੀ, ਕਿੱਦਾਂ ਰਿਹਾ ਸਫ਼ਰ? ਠੀਕ ਰਿਹਾ?
ਸਫ਼ਰ ਰਿਹਾ ਬਹੁਤ ਵਧੀਆ। ਬਟੂਆ ਗਵਾਚ ਗਿਆ ਭਰਾ ਅਸਲ ਚ।
ਉਹ ਅਸੀਂ ਜਾਂਦਿਆਂ ਨਿਕਲ ਗਿਆ ਉੱਥੇ ਹੀ।
ਜਾਂਦੇ ਨਹੀਂ।
ਜੇਬ ਚ ਪਾਇਆ ਉੱਪਰ।
ਇੱਧਰ ਵੱਖੀ ਵਾਲੀ ਜੇਬ ਚ।
ਪਜਾਮਾ ਕੁੜਤਾ ਪਾਇਆ?
ਹਾਂ।
ਉਹ ਚ ਵੱਖੀ ਵਾਲੀ ਚੋਂ ਨਿਕਲ ਹੀ ਜਾਂਦਾ ਹਮੇਸ਼ਾ।
ਉਹ ਡਿੱਗ ਪਿਆ।
ਇੱਕ ਵਾਰੀ ਮੇਰਾ ਫੋਨ ਵੀ ਨਿਕਲ ਗਿਆ। ਅੱਛਾ, ਅੱਛਾ।
ਉਹ ਤੇ ਮੈਂ ਹੱਥ 'ਚ ਐਂ ਫੜ ਕੇ ਰੱਖ ਲੱਗਿਆ, ਕੁਦਰਤੀ ਮੈਂ ਕਿਹਾ ਭੀੜ ਬੜੀ ਆ, ਤੇ ਉੱਥੇ ਉਹ ਤਾਂ ਐਂ ਉਹਨਾਂ ਨੇ ਜੰਗਲੇ ਜਿਹੇ ਬਣਾਏ ਤਾਂ ਫੇਰ ਐਂ ਉਹਦੇ ਵਿੱਚ ਚਾਰ ਚਾਰ ਪੰਜ ਪੰਜ ਜਣੇ ਜਾਂਦੇ ਤੇ ਉਹ ਦੋ ਦੋ ਲਾਈਨਾਂ ਇੱਦਾਂ ਇੱਦਾਂ ਕਿੰਨੇ ਹੀ ਆ, ਮਤਲਬ ਵਾਲ ਘਾਲ ਜੀ। ਉੱਥੇ ਭੀੜ ਭੜੱਕਾ ਨਹੀਂ ਪੈਂਦਾ, ਉੱਥੋਂ ਪਹਿਲਾਂ ਪੈਂਦਾ ਸਗੋਂ। ਤੇ ਜਦੋਂ ਮੱਥਾ ਟੇਕਣ ਲੱਗੇ, ਉਦੋਂ ਹੀ ਮੈਂ 10 ਰੁਪਈਏ ਐਂ ਰੱਖ ਕੇ ਬਾਬੇ ਦੇ ਮਹਾਰਾਜ ਦੇ ਮੱਥਾ ਟੇਕਣ ਲੱਗਾ, ਮੁੜ ਕੇ ਬਾਹਰ ਨਿਕਲਿਆ ਤੇ ਚੱਲ ਖਤਮ ਖੇਲ। ਭੀੜ ਤੇ ਹੈ ਹੀ, ਸੰਗਤ ਤੇ ਚਲੋ ਹੈ ਹੀ, ਜਾਂ ਕੋਈ ਕੁੜੀਆਂ ਵੀ ਤੁਰੀਆਂ ਫਿਰਦੀਆਂ, ਜਾਂ ਕੁੜੀ ਲੈ ਗਈ ਕੱਢ ਕੇ, ਜਾਂ ਮੁੰਡਾ ਕੋਈ। ਮੁੰਡੇ ਕਹਿਣ ਡਏ ਵੀ ਉੱਤੇ ਹੀ ਉੱਤੇ, ਮੈਂ ਕਿਹਾ ਖਰੇ ਮੋਬਾਈਲ ਦਾ ਕਹਿਣ ਡਏ, ਮੈਂ ਮੋਬਾਈਲ ਫੜ ਲਿਆ। ਇਹ ਵੀ ਬਟੂਏ ਨੂੰ ਐਂ ਕਰਦਾ ਗਿਆ, ਖਾਲੀ ਮੱਥਾ ਟੇਕਣ ਵੇਲੇ ਹੀ ਖੇਡ ਬਣੀ ਕਿਤੇ। ਉਹ ਮੈਂ ਉੱਥੋਂ ਟੇਕ ਕੇ ਬਾਹਰ ਆਇਆ ਤੇ ਬਸ ਹੈ ਹੀ।
ਸਾਈਡ ਜੇਬ ਚ ਵੈਸੇ ਚੀਜ਼ ਨਿਕਲ ਜਾਂਦੀ, ਕਿਉਂਕਿ ਭੀੜ ਦੇ ਵਿੱਚ ਪਤਾ ਨਹੀਂ ਲੱਗਦਾ। ਚਲੋ
ਪਹਿਲਾਂ ਹੈਗੀ, ਸਾਰੇ ਕੰਮ ਹੋਏ, ਪਰ ਉਹਨਾਂ 1-2 ਮਿੰਟਾਂ 'ਚ, ਸਕਿੰਟਾਂ 'ਚ ਪਤਾ ਮੈਨੂੰ ਲੱਗ ਗਿਆ, ਉਦਾਂ ਇੱਕ ਅੱਧੇ ਮਿੰਟ 'ਚ ਵੀ ਹੈ ਨਹੀਂ। ਮੁੜ ਕੇ ਅਸੀਂ ਰਿਪੋਰਟ ਲਿਖਾਉਣ
ਨਹੀਂ, ਦੱਸਿਆ ਤੁਸੀਂ ਅੱਜ ਕਹਿਣ ਡਏ, ਹੁਣ ਕਹਿਣ ਡਏ ਅੱਜ।
ਮੈਂ ਕਿਹਾ ਕੀ ਦੱਸਣਾ, ਮੈਂ ਦੱਸਣਾ ਚਾਹੁੰਦਾ ਹੀ ਨਹੀਂ ਅਸਲ 'ਚ ਮੈਂ।
ਤੁਸੀਂ ਲਾਇਸੈਂਸ ਘਰੇ ਛੱਡ ਜਾਂਦੇ ਤੇ ਪੈਨ ਕਾਰਡ ਵੀ ਘਰੇ ਛੱਡ ਜਾਂਦੇ, ਉਹ ਕਦੋਂ ਨਾਲ?
ਚਲੋ ਉਹ ਕੁਦਰਤੀ ਬਟੂਆ ਕੋਲ ਹੀ ਹੁੰਦਾ, ਮੈਂ ਤੇ ਉਹਦੇ ਕਰਕੇ ਮੈਂ ਉਦਾਂ ਹੀ ਲੈ ਗਿਆ। ਉਹ ਚੱਲ ਜੀ, ਸਭ ਕੁਝ ਹੀ ਹੁੰਜਿਆ ਪੁੰਜਿਆ ਗਿਆ।
ਨਹੀਂ, ਲਾਇਸੈਂਸ ਤੇ ਉਹ ਦੂਜਾ ਨਿਕਲ ਜੂਗਾ, ਆਧਾਰ ਕਾਰਡ, ਪੈਨ ਕਾਰਡ ਤੇ ਨਿਕਲ ਹੀ ਜਾਣਾ।
ਉਹ ਆਧਾਰ ਕਾਰਡ, ਪੈਨ ਕਾਰਡ, ਮੈਂ ਵੈਸੇ ਕਾਪੀਆਂ ਤੇ ਉਦਾਂ ਬਣਾਈਆਂ ਸੀ, ਅੱਗੋਂ ਵੇਖੋ। ਉੱਥੇ ਮੈਂ ਰਿਪੋਰਟ ਲਿਖਾ ਤੀ ਆ, ਉਹ ਕਹਿੰਦੇ ਜੇ ਸਾਡੇ ਕੋਲ ਮਿਲਿਆ ਤੇ ਤੁਹਾਡੇ ਘਰ ਹੀ ਅਸੀਂ ਪਹੁੰਚਾ ਦਾਂਗੇ। ਮਤਲਬ
ਚਲੋ ਚੰਗਾ ਜੀ, ਮਹਾਰਾਜ ਦੀ ਕਿਰਪਾ ਜੇ ਮਿਲ ਹੀ ਜਾਵੇ।
ਉਹ ਤੇ ਆ ਮੈਂ ਹੁਣ ਲਿਆ।
ਮੈਂ ਰੱਖੀ 20 ਰੁਪਏ ਵਿੱਚ।
ਅੱਛਾ, ਅੱਛਾ।
ਇਹਦੇ ਵਿੱਚ ਹੁਣ ਪਾਏ, ਉਹ ਪਹਿਲਾਂ
ਕੱਢ ਕੇ ਦਿੱਤਾ।
ਆਉਂਦਿਆਂ ਨਵਾਂ ਲੈ ਲਿਆ ਬਟੂਆ।
ਇਹ ਜਾਣਦਾ, ਉਹਨੂੰ ਲੋੜ ਹੋਊ ਮਹਾਰਾਜ ਨੇ ਕੀ ਪਤਾ ਕੋਈ ਕੋਤਰ ਰਚਾਇਆ ਜਾਂ ਮੈਂ ਕਿਤੇ ਕੋਈ ਹੇਰਾ ਫੇਰੀ ਪਿਛਲੇ ਯੁੱਗ 'ਚ, ਜਨਮ 'ਚ ਜਾਂ ਕੀਤੀ ਹੋਊ, ਇਹ ਤੇ ਪਰਮਾਤਮਾ ਹੀ ਜਾਣਦਾ।
ਸਹੀ ਗੱਲ।
ਮੇਰੀ ਭੁੱਲ ਚੁੱਕੀ ਨਹੀਂ, ਮਹਾਰਾਜ ਨੇ ਕੋਈ ਕਸ਼ਟ ਨਹੀਂ ਕੱਟਿਆ, ਉਹ ਪੈਸੇ ਕਿਤੇ ਬਿਮਾਰੀ ਤੇ ਲੱਗਣੇ ਸੀ ਜਾਂ ਕੀ ਗੱਲ ਬਣਨੀ। ਇਹ ਮਹਾਰਾਜ ਜਾਣਦਾ, ਅਕਾਲ ਪੁਰਖ ਵਾਹਿਗੁਰੂ ਕਲਗੀਆਂ ਵਾਲਾ ਪਾਤਸ਼ਾਹ ਹੀ ਜਾਣਦਾ।
ਚਲੋ, ਹੋ
ਜੋ ਕਰਦਾ ਠੀਕ ਕਰਦਾ, ਬਸ ਉਹਦੇ ਭਾਣੇ ਨੂੰ। ਕਾਗਜ਼ਾਂ ਦੀ ਹੈ ਮਨ ਵਿੱਚ ਹੀ, ਪੈਸੇ ਦੀ ਨਹੀਂ ਮੈਨੂੰ ਮਨ ਵਿੱਚ ਕੋਈ ਗੱਲ। ਪੈਸੇ ਉਹਦੀ ਪੈਸੇ ਉਹਦੀ ਖੇਡ ਮਾਲਕ
ਕਾਗਜ਼ ਬਣ ਜਾਣੇ, ਕੋਈ ਗੱਲ ਨਹੀਂ।
ਇਸੇ ਬਹਾਨੇ ਨਵਾਂ ਮਿਲ ਜੂਗਾ।
ਜ਼ਿਆਦਾ ਬਾਕੀ ਪੈਸੇ ਤੇ ਚਲੋ ਕੋਈ ਗੱਲ।
ਉਹਦੀ ਖੇਡ ਮਾਲਕ ਦੀ, ਪੈਸੇ ਤੇ ਉਹ ਮਾਲਕ ਹੀ ਦੇਣ ਡਿਆ ਤੇ ਉਹਦੀਆਂ ਖੇਡਾਂ ਉਹ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ, ਮੇਰਾ ਕੁਛ ਨਹੀਂ। ਉਹ ਪੈਸੇ ਦੇ ਬਾਰੇ ਤੇ ਮੈਨੂੰ ਮਾਸਾ ਵੀ ਨਹੀਂ ਚਿੰਤਾ, ਕੋਈ ਗੱਲ ਨਹੀਂ ਦਿਲ ਦਿਮਾਗ 'ਚ। ਕਾਗਜ਼ਾਂ ਦੀ ਜ਼ਰੂਰ ਹੈ ਵੀ ਆਧਾਰ ਕਾਰਡ, ਫਿਰ ਲਾਇਸੈਂਸ, ਫਿਰ ਪੈਨ ਕਾਰਡ।
ਹਾਂਜੀ, ਇਹ ਸੀ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ next vlog. Bye bye, good night, ਰੱਬ ਰਾਖਾ।